ਸੱਜਣ ਇੱਕ ਹਰਦਾਸਪੁਰੇ ਦੇ ਵਿੱਚ ਜੱਗਾ ਸੱਜਣੋ, ਉਹਦੇ ਕੋਲੇ ਨਾ ਸੱਤ ਅੱਠ ਕਤੂਰੇ ਆ। ਆ ਵੀ ਕਤੂਰਾ ਹੀ ਆ ਸਾਲ ਦਾ, ਪਰ ਸਾਲ ਦਾ ਕਤੂਰਾ ਐਡਾ ਹੋ ਜਾਂਦਾ ਹੁੰਦਾ ਇਹ ਨਹੀਂ ਸੀ ਮੈਂ ਕਿਤੇ ਦੇਖਿਆ ਸੱਜਣੋ। ਇੱਕ ਵੱਡਾ ਤੇ ਛੇ ਸੱਤ ਹੈਗੇ ਆ ਛੋਟੇ ਸੱਜਣੋ। ਬਾਈ ਆਪਾਂ ਕਹਿ ਸਕਦੇ ਵੀ ਕਿਸਾਨ ਆ ਕਿਸਾਨ। ਆਪਾਂ ਇਹ ਜਾਨਵਰਾਂ ਨੂੰ ਬਾਈ ਦੀ ਫਸਲ ਮੰਨ ਸਕਦੇ ਆ, ਕਿਉਂਕਿ ਇਹਨਾਂ ਦੀ ਮਦਰ ਆ ਜਿਹੜੀ ਉਹ ਬਾਈ ਦੇ ਕੋਲ ਹੀ ਆ। ਆਪਾਂ ਬਾਈ ਦੇ ਨਾਲ ਤਜਰਬੇ ਸਾਂਝੇ ਕਰਦੇ ਆ ਕਿ ਇਹ ਜਿਹੜੇ ਬੱਚੇ ਆ, ਇਹ ਭਾਈ ਇਹਨਾਂ ਦੀ ਮਦਰ ਕੌਣ ਆ, ਫਾਦਰ ਕੌਣ ਆ, ਕੀ ਗੱਲਬਾਤ ਆ, ਸਾਰਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਦੇ ਆ। ਆਜੋ ਬਾਈ ਨਾਲ ਕਰਦੇ ਆ ਗੱਲਬਾਤ।
ਲੈ ਵੀ ਸੱਜਣੋ, ਆਪਣੇ ਨਾਲ ਬੰਦਾ ਉਹ ਬੈਠਾ ਜਿਹੜਾ ਸ਼ੇਰਾਂ ਦੀ ਖੇਤੀ ਕਰਦਾ, ਸ਼ੇਰਾਂ ਦੀ ਖੇਤੀ। ਬਾਈ ਨੂੰ ਸ਼ੌਂਕ ਆ, ਜਾਨਵਰ ਆ ਬਾਈ ਕੋਲੇ ਵੱਡੇ ਮੇਰੇ ਹਿਸਾਬ ਨਾਲ ਤਿੰਨ ਤੇ ਨਿੱਕੇ ਹੈਗੇ ਛੇ ਸੱਤ, ਪਰ ਤੁਹਾਡੇ ਆਲੇ ਦਾਲੇ ਮਾਹੌਲ ਐ ਆ ਵੀ ਬਸ ਤੁਸੀਂ ਜੰਗਲ ਦੇ ਰਾਜੇ ਆ, ਐ ਮਾਹੌਲ ਬਣਿਆ ਹੋਇਆ। ਬਾਈ ਜੱਗੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਹ ਰੱਖਦਿਆਂ ਨੂੰ ਯਾਰ? ਇਹ ਤਜਰਬੇ ਤੋਂ ਬਿਨਾ ਇੰਨਾ ਇੱਕੋ ਕੁੱਤੀ ਦੇ ਛੇ ਸੱਤ ਬੱਚੇ ਬਚਣੇ ਔਖੇ ਹੋ ਜਾਂਦੇ। ਕਿੰਨਾ ਕੁ ਟਾਈਮ ਹੋ ਗਿਆ ਤੁਹਾਡਾ, ਤਜਰਬਾ ਕਿੰਨਾ ਹੋ ਗਿਆ ਇਹਨੂੰ ਰੱਖਣ ਦਾ?
ਇਹ ਬਾਈ ਜੀ ਦੋ ਹਜ਼ਾਰ ਸੋਲਾਂ ਤੋਂ ਅਸੀਂ ਸ਼ੁਰੂ ਕੀਤਾ ਜੀ। ਹੈ ਤਾਂ ਪਹਿਲਾਂ ਵੀ ਸੀਗਾ, ਮਤਲਬ ਆ ਮੀਟਿੰਗ ਵਾਲਾ ਚੱਕਰ, ਮਤਲਬ ਬੱਚੇ ਲੈਣ ਵਾਲਾ ਜੇ ਕਹਦੀ।
ਸੋਲਾਂ ਤੋਂ। ਹਾਂ ਵੀ ਜਿਵੇਂ ਬਰੀਡਿੰਗ ਬਰੀਡਿੰਗ ਕਰਨ ਲੱਗ।
ਹਾਂਜੀ, ਬਰੀਡਿੰਗ ਵਾਲਾ ਦੋ ਹਜ਼ਾਰ ਸੋਲਾਂ ਤੋਂ ਚੱਲੇ ਜੀ।
ਹਾਂ, ਤੇ ਉਹ ਉਦੋਂ ਤੋਂ ਮਤਲਬ ਇੱਕ ਦੋ ਫੀਮੇਲ ਹੀ ਰੱਖਦੇ ਆ?
ਹਾਂਜੀ, ਪਹਿਲਾਂ ਇੱਕ ਹੀ ਸੀਗੀ, ਹੁਣ ਜਿਵੇਂ ਵਧੀ ਜਾਂਦੀਆਂ, ਇੱਕ ਦੇ ਇੱਕ ਦੋ ਕਰ ਲਈਆਂ, ਤਿੰਨ ਕਰ ਲਈਆਂ, ਇੱਕ ਮੇਲ ਆ।
ਹੂੰ, ਹਾਂ, ਤੁਹਾਨੂੰ ਤਜਰਬਾ ਹੋ ਗਿਆ ਹੁਣ।
ਹਾਂਜੀ ਹਾਂਜੀ ਹਾਂਜੀ
ਜਿਹੜਾ ਆਪਣੇ ਕੋਲੇ ਜਿਹੜੀ ਵੱਡੀ ਫੀਮੇਲ ਆ, ਉਹ ਉਹਦੇ ਕੁੱਤੇ ਨੇ ਤਾਂ ਬਹੁਤ ਨਾਂ ਕੀਤਾ ਹਨਾ ਬਾਈ?
ਹਾਂਜੀ ਹਾਂਜੀ,
ਉਹ ਮੈਂ ਕੈਨਲ ਤੇ ਜਾ ਕੇ ਆਇਆ ਸੀ ਰੋਜਰ ਹਨਾ, ਉਹ ਉਹਦਾ ਬੱਚਾ?
ਰੋਜਰ ਕੈਨਲ ਤੇ। ਹਾਂਜੀ ਹਾਂਜੀ ਹਾਂਜੀ, ਉਹ ਆਪਣੀ ਦੂਜੀ ਵੱਡੀ ਕੁੱਤੀ ਦਾ।
ਹਾਂ, ਤੁਸੀਂ ਮੈਨੂੰ ਦੱਸਿਆ ਸੀ ਵੀ ਉਹਦਾ ਬੱਚਾ ਉਹ।
ਹਾਂਜੀ ਹਾਂਜੀ ਬਾਈ।
ਤੇ ਆ ਆਹ ਕਿਹਦੇ ਆ ਜਿਹੜੇ ਆਪਣੇ ਕੋਲੇ ਆ ਛੇ ਸੱਤ ਆ?
ਇਹ ਬਾਈ ਜਿਹੜੀ ਇਹਨਾਂ ਦੀ ਮਾਂ ਗੀ, ਇਹ ਨਵੀਂ ਗੱਲ ਵਾਲਾ ਗੱਬਰ ਕੁੱਤਾ ਗਾ।
ਹੂੰ, ਜਿਹੜੀ ਆਪਣੇ ਕੋਲੇ ਹੀ ਆ ਮਾਂ ਤਾਂ ਇਹਨਾਂ ਦੀ।
ਹਾਂਜੀ, ਉਹਦੀ ਬੱਚੀ ਆ, ਆਪਣੀ ਰੋਜਰ ਦੀ ਮਦਰ ਨਾਲ ਮਤਲਬ ਮੇਟ ਕਰਾਈ ਸੀ ਉਹ।
ਹਾਂ। ਹੂੰ ਹੂੰ, ਠੀਕ ਆ।
ਤੇ ਇਹਨਾਂ ਦਾ ਹੁਣ ਮਤਲਬ ਫਾਦਰ ਹੈਗਾ ਜੀ ਆਪਣਾ ਬਾਈ ਸਵੇਗ ਬਰਗਾੜੀ ਵਾਲਿਆਂ ਕੋਲੇ ਕੈਂਡੀ ਕੁੱਤਾ ਗਾ, ਉਹਨਾਂ ਉਹਦਾ ਮਤਲਬ ਉਹਨਾਂ ਦੇ ਬੱਚੇ ਆ।
ਹੂੰ ਹੂੰ ਹੂੰ, ਅੱਛਾ, ਠੀਕ ਆ।
ਹਾਂਜੀ,
ਤੇ ਇਹਦੀ ਮਾਂ ਹੈਗੀ ਆ ਉਹਦੀ। ਤੇ ਇਹ ਹੁਣ ਕਿੰਨੇ ਦਿੱਤੇ? ਸੱਤ ਹੀ ਦਿੱਤੇ ਸੀ?
ਇਹ ਅੱਠ ਸੀਗੇ ਜੀ।
ਇੱਕ ਇੱਕ ਚਲਿਆ ਗਿਆ, ਬਾਕੀ ਸੱਤ ਦੇ ਸੱਤ ਪੂਰੇ ਕਾਇਮ ਆ।
ਹਾਂਜੀ ਹਾਂਜੀ ਹਾਂਜੀ, ਸੱਤ ਹੈਗੇ ਆ ਜੀ।
ਸੱਤੇ ਸੱਤ। ਇਹ ਕਿੰਨੀਆਂ ਫੀਮੇਲਾਂ, ਕਿੰਨੇ ਮੇਲ ਆ ਇਹ?
ਇਹ ਚ ਦੋ ਮੇਲ ਆ ਜੀ ਹੁਣ ਆਪਣੇ ਕੋਲੇ ਤੇ ਪੰਜ ਫੀਮੇਲਾਂ ਨੇ।
ਹੂੰ, ਪੰਜ ਫੀਮੇਲਾਂ।
ਹਾਂਜੀ
ਇਹ ਤਾਂ ਯਾਰ ਜਦੋਂ ਮੰਨ ਲਓ ਵੀ ਹੁਣ ਮੈਂ ਦੇਖਿਆ ਗੱਲ ਵੀ ਮੈਂ ਇੱਕ ਦਿਨ ਵੀਡੀਓ ਪਾਈ ਸੀ ਕਿਸੇ ਦੀ ਵੀ ਇਹਦਾ ਮੋਸਟ ਡਿਮਾਂਡ ਵਾਲਾ ਜਾਨਵਰ ਆ, ਵੱਡੇ ਸਰਦਾਰ ਘਰ ਇਹ ਰੱਖਦੇ ਆ ਹਨਾ।
ਹਾਂਜੀ, ਕੋਈ ਵੀ ਰੱਖ ਸਕਦਾ ਜੀ ਜਿਹਨੂੰ ਸ਼ੌਂਕ ਆ, ਮਤਲਬ ਆਮ ਬੰਦੇ ਦੇ ਰੱਖਣ ਵਾਲੇ ਤਾਂ ਹੈ ਨਹੀਂਗੇ।
ਹਾਂ ਵੀ ਆਮ ਬੰਦਾ ਆਪਾਂ ਕਹਿ ਸਕਦੇ ਆ ਵੀ ਘਰੇ, ਕਿਉਂਕਿ ਥੋੜਾ ਖੁੱਲਾ ਘਰ ਭਾਲਦੇ ਆ, ਖੁੱਲਾ ਮਾਹੌਲ ਭਾਲਦੇ ਆ।
ਨਹੀਂ, ਖੁੱਲਾ ਭਾਲਦੇ ਆ ਜੀ। ਹਾਂਜੀ ਹਾਂਜੀ ਹਾਂਜੀ।
ਬਈ ਜਿਵੇਂ ਘਰੇ ਤੁਹਾਡੇ ਨਿਆਣੇ ਨੂਣੇ ਤੁਰੇ ਫਿਰਦੇ ਆ, ਤੁਹਾਨੂੰ ਐਂ ਨੀ ਲੱਗਦਾ ਵੀ ਏਡੇ ਏਡੇ ਘਰੇ ਕੁੱਤੇ ਆ ਵੀ?
ਨਹੀਂ ਜੀ, ਜਿਵੇਂ ਹੁਣ ਮਤਲਬ ਆਪਣੇ ਘਰ 'ਚ ਜਿੰਨੇ ਮੈਂਬਰ ਨੇ ਜਾਣਦੇ ਆ ਕੁੱਤੇ ਵੀ ਉਹਨਾਂ ਨੂੰ, ਤੇ ਉਹਨਾਂ ਨੂੰ ਕੁਛ ਨਹੀਂ ਕਹਿੰਦੇ।
ਹੂੰ
ਜਿਵੇਂ ਕੋਈ ਓਪਰਾ ਬੰਦਾ ਆਉਂਦਾ, ਬਾਹਰੋਂ ਆਉਂਦਾ, ਫੇਰ ਤਾਂ ਪਾੜ ਜੂ ਪਾੜ ਜੂ ਕਰਦੇ।
ਹੂੰ, ਜਿਵੇਂ ਬਾਈ ਆ ਹੁਣ, ਉਹ ਜਿਹੜਾ ਤੇਰਾ ਡੌਗ ਆ ਉਹ ਇੱਕ ਸਾਲ ਦਾ ਹੋ ਗਿਆ ਹਨਾ?
ਹਾਂਜੀ ਹਾਂਜੀ।
ਪੂਰਾ ਕੁੱਤਾ ਹੈ, ਮੈਨੂੰ ਤਾਂ ਤੁਹਾਡੇ ਤੋਂ ਪਤਾ ਲੱਗਿਆ ਵੀ ਇੱਕ ਸਾਲ ਦਾ ਹੋਇਆ ਉਹ।
ਹਾਂਜੀ ਹਾਂਜੀ।
ਤੇ ਹੁਣ ਬਾਈ ਬਾਹਰੋਂ ਆਇਆ ਤੇ ਇਹਨੂੰ ਪਹਿਲੇ ਦਿਨ ਤੋਂ ਹੀ ਇਹਦੇ ਨਾਲ ਐ ਠੀਕ ਹੋ ਗਿਆ, ਕੋਈ ਉਹੋ ਜਿਹੀ ਤਾਂ ਨਹੀਂ ਗੱਲ ਵੀ?
ਹਾਂਜੀ। ਨਹੀਂ, ਉਹ ਬੱਚਾ ਹੀ ਆ ਜੀ ਇਹ ਸਾਲ ਦਾ, ਉਹਨੂੰ ਕੋਈ ਪਤਾ ਨਹੀਂਗਾ।
ਹੂੰ।
ਉਹ ਹਜੇ ਮਤਲਬ ਬੱਚਿਆਂ ਵਾਲੀ ਮੱਤ ਹੀ ਆ ਉਹਦੀ, ਉਹ ਹਜੇ ਤੱਕ ਤਾਂ ਕੁਝ ਨਹੀਂ ਕਹਿੰਦਾ।
ਹੂੰ। ਹੂੰ।
ਵੱਡੀਆਂ ਫੀਮੇਲਾਂ ਨੇੜੇ ਨਹੀਂ ਲੱਗਣ ਦਿੰਦੀਆਂ, ਤੇ ਉਹ ਤਾਂ ਬੱਚਾ ਹੀ ਸਮਝੋ ਵੀ ਹਜੇ ਤਾਂ ਉਹਨੂੰ ਨਿਆਣੀ ਮੱਤ ਆ, ਉਹਨੂੰ ਪਤਾ ਹੀ ਨਹੀਂਗਾ।
ਹੂੰ।
ਖੇਡਦਾ ਹੀ ਆ ਜੀ।
ਹਜੇ ਤਾਂ ਖੇਡਦਾ ਹੀ ਹੈ, ਹਜੇ ਤਾਂ ਖੇਡਦਾ ਹੀ, ਹਜੇ ਤਾਂ ਉਹਦੇ ਲਈ ਸਾਰੀ ਚੀਜ਼ ਖੇਡਾਂ ਹੀ ਆ।
ਹਾਂਜੀ, ਖੇਡਦਾ ਹੀ ਆ। ਹਾਂਜੀ ਹਾਂਜੀ ਹਾਂਜੀ।
ਹਜੇ ਉਹਨੇ ਉਹ ਇਲਾਕਾ ਲੂਕਾ ਬਣਾਉਣ ਵਾਲੀ ਨਹੀਂ ਖੇਡ ਖੇਡੀ ਵੀ ਮੈਂ ਹਜੇ ਇਲਾਕੇ ਦੀ ਰਾਖੀ ਕਰਨੀ ਆ, ਉਹ ਕਰਨਾ ਹਨਾ।
ਨਹੀਂ ਜੀ, ਉਹ ਉਹ ਨਹੀਂ ਜੀ। ਹਾਂਜੀ ਹਾਂਜੀ। ਨਹੀਂ, ਉੱਦਾਂ ਮਤਲਬ ਪੈਂਦਾ ਹੈਗਾ, ਮਤਲਬ ਉਹਨਾਂ ਨਹੀਂ ਕਰਦਾ, ਨਾਰਮਲੀ ਰੱਖਦਾ ਜੀ।
ਹੂੰ ਹੂੰ ਹੂੰ।
ਹਾਂਜੀ।
ਜਦੋਂ ਉਹ ਪੂਰਾ ਜਵਾਨ ਹੋ ਜਾਊਗਾ ਉਦੋਂ ਫਿਰ ਫੇਰ ਪਾਉਣ ਲੱਗ ਜਾਊਗਾ ਫੁੱਲ।
ਫੇਰ ਤਾਂ ਹਾਂਜੀ ਹਾਂਜੀ।
ਬਾਕੀ ਇਹਨਾਂ ਨੂੰ ਯਾਰ ਮੈਂ ਇੱਕ ਗੱਲ ਦੇਖੀ, ਗਜਾ ਜਿਵੇਂ ਮਰਜ਼ੀ ਲੈ, ਜੇ ਇਹਨਾਂ ਨੂੰ ਤੁਸੀਂ ਬਿਨਾਂ ਉਹ ਤੋਂ ਰੱਖਣਾ ਵੀ ਇਹ ਕਿਸੇ ਨੂੰ ਪੈਣ ਹੀ ਨਾ, ਇਹ ਉਵੇਂ ਵੀ ਬਣ ਜਾਂਦੇ ਆ ਜੇ ਖੁੱਲੇ।
ਹਾਂਜੀ। ਬਣ ਜਾਂਦੇ ਆ ਜੀ, ਆਪਣੇ ਰੱਖ ਰਖਾ ਤੇ ਡਿਪੈਂਡ ਆ ਜੀ, ਜਿਵੇਂ ਆਪਾਂ ਰੱਖਦੇ ਆ, ਆਉਣ ਜਾਣਾ ਕਿਵੇਂ ਬੰਦੇ ਦਾ ਖੁੱਲ੍ਹਾ ਹੈਗਾ।
ਹੂੰ ਹੂੰ
ਇਹਦਾ ਜੀ ਆਏ ਆ, ਜਿਵੇਂ ਹੁਣ ਆਪਾਂ ਰਾਖੀ ਲਈ ਰੱਖਣਾ ਹੈਗਾ, ਇੱਕ ਸਾਈਡ ਤੇ ਬੰਨ੍ਹ ਕੇ ਰੱਖਦੇ ਆ, ਰਾਤ ਨੂੰ ਖੋਲ੍ਹਦੇ ਆ, ਫਿਰ ਤਾਂ ਕੁੱਤਾ ਕਿਸੇ ਨੂੰ ਨੇੜੇ ਹੀ ਲੱਗਣ ਦਿੰਦਾ।
ਹੂੰ ਹੂੰ ਹੂੰ। ਯਾਰ ਮੇਰਾ ਦੇਖਿਆ ਵਾ ਤਜਰਬਾ ਵੀ ਇੱਕ ਪਾਸੇ ਤੁਹਾਡਾ ਰਫਲ ਦਾ ਲਾਇਸੈਂਸ ਆ ਤੇ ਇੱਕ ਪਾਸੇ ਇਹ ਆ ਵੀ ਸ਼ਾਇਦ ਹੋ ਸਕਦਾ ਵੀ ਰਾਈਫਲ ਜਿਹੜੀ ਤੁਹਾਡੀ ਪਈ ਆ ਕਿਸੇ ਪੇਟੀ 'ਚ, ਉਹਨੂੰ ਕੱਢਣ ਨੂੰ ਟਾਈਮ ਲੱਗ ਜੂ, ਪਰ ਇਹ ਤਾਂ ਕੱਢਿਆ ਕਢਾਇਆ ਤੇ ਭਰਿਆ ਭਰਾਇਆ ਪਿਸਤੌਲ ਆ ਹਨਾ।
ਇੱਕ ਪਾਸੇ ਇਹ ਹੋ ਗਿਆ। ਸਹੀ ਗੱਲ ਹੈ, ਬਰੂਦ ਹੀ ਆ। ਸਹੀ ਗੱਲ, ਸਹੀ।
ਸਾਹਮਣੇ ਵਾਲਾ ਸਾਹਮਣੇ ਵਾਲਾ ਹੋ ਸਕਦਾ ਵੀ ਤੁਹਾਡੀ ਰਫਲ ਦੀ ਘਰੇ ਤਿਆਰੀ ਕਰਕੇ ਆਵੇ ਨਾ ਆਵੇ ਘਰੋਂ, ਪਰ ਇਹਦੀ ਜ਼ਰੂਰ ਤਿਆਰੀ ਕਰਕੇ ਤੁਰੂਗਾ ਵੀ ਘਰੇ ਬੰਨਿਆ ਵਾ।
ਹਾਂਜੀ ਹਾਂਜੀ। ਬੰਨਿਆ ਹੋਇਆ ਜੀ, ਵੜਦਾ ਹੀ ਨਹੀਂ ਕੋਈ ਜੀ।
ਹਾਂ।
ਪਹਿਲਾਂ ਹੀ ਗੇਟ ਖੜਕਾਉਂਦਾ ਅਗਲਾ ਵੀ ਕੁੱਤਾ ਤਾਂ ਨਹੀਂ ਖੁੱਲ੍ਹਾ।
ਹੂੰ।
ਹਾਂਜੀ,
ਵੀ ਇਹ ਇਹ ਉਹ ਜਾਨਵਰ ਆ ਵੀ ਜਿਹਦੇ 'ਚ ਬਈ ਅਗਲਾ ਪਹਿਲਾਂ ਸਰਦਾਰ ਬਾਰੇ ਨਹੀਂ ਪੁੱਛਦਾ, ਸਰਦਾਰ ਘਰੇ ਆ ਕਿ ਨਹੀਂ ਘਰੇ, ਪਹਿਲਾਂ ਬੰਦਾ ਇਹ ਪੁੱਛਦਾ ਕਿ ਕੁੱਤਾ ਖੁੱਲਾ ਖੁੱਲਾ ਕਿ ਬੰਨਿਆ ਵਾ, ਐਵੇਂ ਜਾਨਵਰ ਆ ਬਾਈ।
ਕੁੱਤਾ ਤਾਂ ਨਹੀਂ ਖੁੱਲ੍ਹਾ ਜੀ। ਸਹੀ। ਹਾਂਜੀ ਹਾਂਜੀ
ਜੇ ਬਾਈ ਕਿਸੇ ਨੂੰ ਕੋਈ ਇਨਕੁਆਰੀ ਚਾਹੀਦੀ ਹੋਈ ਜਾਂ ਬੱਚਾ ਕਈ ਵਾਰੀ ਬੰਦੇ ਦਾ ਦਿਲ ਕਰਦਾ ਯਾਰ ਵੀ ਆਪਣੇ ਘਰੇ ਵੀ ਇਹੋ ਜਿਹਾ ਹੋਵੇ, ਤੁਹਾਡੇ ਨਾਲ ਜਾਣਕਾਰੀ ਲੈ ਲੇ, ਤੁਹਾਨੂੰ ਫੋਨ ਕਰ ਲੇ ਹੈਂ, ਪੈ ਜੂਗੀ ਮਿਹਨਤ ਪੱਲੇ, ਪੈ ਪੈ ਜੂਗੀ ਪੱਲੇ।
ਹਾਂਜੀ ਹਾਂਜੀ, ਫੋਨ ਕਰ ਲਵੇ ਜੀ। ਹਾਂਜੀ, ਪੈ ਜੂਗੀ ਜੀ ਜ਼ਰੂਰ। ਹਾਂਜੀ ਹਾਂਜੀ।
ਤੁਹਾਡਾ ਕੋਈ ਇੰਸਟਾਗ੍ਰਾਮ ਦਾ ਪੇਜ ਹੋਵੇ ਜਾਂ ਜਿੱਥੇ ਤੁਸੀਂ ਫੋਟੋ ਵਗੈਰਾ ਪਾਉਂਦੇ ਹੋਵੋ, ਫਾਲੋ ਕਰਨਾ ਹੋਵੇ ਕਿਸੇ ਨੇ ਤੁਹਾਨੂੰ?
ਸਾਡਾ ਜੀ ਮਤਲਬ ਇੰਸਟਾ ਤੇ ਹੈਗਾ ਗੱਦੀ ਡੌਗ ਲਵਰ, ਤੇ ਉਹ ਇੰਸਟਾ ਪੇਜ ਆ ਜੀ ਆਪਣਾ, ਤੇ ਉਹਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਦੱਸ ਸਕਦੇ ਦਰਸ਼ਕਾਂ ਨੂੰ।
ਹਾਂਜੀ ਜੀ। ਹਾਂ, ਨੰਬਰ ਨੰਬਰ ਤਾਂ ਸਕਰੀਨ ਤੇ ਬਾਈ ਚੱਲੀ ਜਾਂਦਾ ਹਨਾ, ਤੇ ਉਹ ਤੇ ਬੰਦਾ ਫੋਨ ਕਰ ਲੇ ਜੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੋਈ ਬੰਦੇ ਨੂੰ।
ਹਾਂਜੀ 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 ਬਾਈ।
ਤੇ ਬਾਈ ਇਹ ਤਾਂ ਹੋ ਗਿਆ, ਹਰ ਸਾਲ ਹੀ ਹੁੰਦੇ ਆਪਣੇ ਕੋਲੇ ਇਹਨੇ
ਹਾਂਜੀ, ਹਰ ਸਾਲ ਹੀ। ਹੁਣ ਦੂਜੀ ਵੱਡੀ ਕੁੱਤੀ ਵੀ ਸੂਣ ਵਾਲੀ ਆ ਆਪਣੀ, ਉਹ ਵੀਹ ਕੁ ਦਿਨਾਂ ਤੱਕ, ਤੇ
ਜੀ? ਅੱਛਾ, ਤੇ ਪੰਜ ਸੱਤ ਕੁੱਤੇ ਉਹ ਵੀ ਕਤੂਰੇ ਹੋਣਗੇ।
ਬਾਰਾਂ ਬਾਰਾਂ ਤੇਰਾਂ ਤੇਰਾਂ ਹੁੰਦੇ ਜੀ।
ਹਾਂ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਸਾਲ 'ਚ ਜਦੋਂ ਮਰਜ਼ੀ ਫੋਨ ਕਰ ਲੇ ਬੰਦਾ ਕੋਈ ਨਾ ਕੋਈ ਹਨਾ, ਜਾਂ ਬੰਦਾ ਬੁੱਕ ਕਰਾਉਣਾ ਚਾਹੁੰਦਾ ਪਹਿਲਾਂ ਵੀ ਭਾਈ ਗਾਂਹ ਵਾਲਾ ਲੀਟਰ ਆਉਣ ਵਾਲਾ ਇਹਦਾ ਇਹ ਹਨਾ, ਬੁੱਕ ਕਰ ਲੈਂਦੇ।
ਹਾਂਜੀ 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 ਹਾਂਜੀ। ਉਹ ਬੁੱਕ ਬੁੱਕ ਵੀ ਕਰ ਲੈਂਦੇ ਜੀ। ਹਾਂਜੀ।
ਮਤਲਬ ਯਾਰ ਬੰਦੇ ਯਕੀਨ ਵਾਲੇ ਆ। ਅਰਦਾਸਪੁਰੇ ਪਿੰਡ ਦੇ ਵਿੱਚ ਆ ਸੀ, ਹਰਦਾਸਪੁਰਾ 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 ਪਿੰਡ ਹੈਗਾ ਇਹ ਰਾਏਕੋਟ ਏਰੀਏ ਦਾ ਪਿੰਡ ਆ, ਬਰਨਾਲੇ ਏਰੀਏ ਦਾ ਪਿੰਡ ਆ, ਜ਼ਿਲ੍ਹਾ ਬਰਨਾਲਾ ਇਹਨਾਂ ਦਾ।
ਬਰਨਾਲਾ ਜ਼ਿਲ੍ਹਾ ਜੀ ਆਪਣਾ।
ਜੇ ਕਿਸੇ ਵੀ ਬਾਈ ਨੇ ਵਿਜ਼ਿਟ ਕਰਨਾ ਇਹਨਾਂ ਕੋਲੇ ਤਾਂ ਆਪਾਂ ਕਹਿ ਸਕਦੇ ਪੰਜਾਬ ਦਾ ਜਮਾ ਸੈਂਟਰ ਵਾਲੇ ਪਿੰਡ ਆ ਇਹ, ਜਮਾ ਪੰਜਾਬ ਦੇ ਵਿਚਕਾਰ ਵਾਲੇ ਪਿੰਡ ਆ। ਬਾਈ ਹੁਣਾਂ ਕੋਲੇ ਤੁਸੀਂ ਵਿਜ਼ਿਟ ਕਰਨਾ, ਵਿਜ਼ਿਟ ਕਰ ਸਕਦੇ ਆ। ਜੇ ਕੋਈ ਵੀ ਜਾਨਵਰ ਤੁਹਾਨੂੰ ਲੱਗਦਾ ਕਿ ਹਾਂ ਯਾਰ ਮੇਰਾ ਮਨ ਆ ਰੱਖਣ ਦਾ, ਤੁਹਾਡੇ ਕੋਲੇ ਮਾਹੌਲ ਹੈਗਾ, ਦਿਲ ਹੈਗਾ, ਜਿਗਰਾ ਹੈਗਾ ਇਹਨਾਂ ਨੂੰ ਰੱਖਣ ਦਾ, ਤਾਂ ਫਿਰ ਜ਼ਰੂਰ ਰੱਖੋ।
ਹਾਂਜੀ ਬਾਈ।
ਬਹੁਤ ਵਧੀਆ ਜਾਨਵਰ ਆ, ਚੰਗੇ ਖਾਨਦਾਨ ਦੇ ਜਾਨਵਰ ਆ, ਮਤਲਬ ਵਧੀਆ ਬਣਨ ਵਾਲੇ ਜਾਨਵਰ ਆ,
ਟੌਪ ਦੇ ਬਣਨਗੇ ਜੀ, ਗਾਰੰਟੀ ਆ।
ਹਨਾ?
ਹਾਂਜੀ।
ਠੀਕ ਆ ਵੀਰੇ। ਤੇ ਜੇ ਕੋਈ ਵੀ ਬੰਦੇ ਨੇ ਬਾਈ ਰੱਖਣ ਤੋਂ ਬਾਅਦ ਵੀ ਤੁਹਾਡੇ ਨਾਲ ਸੰਪਰਕ ਬਣਾ ਕੇ ਰੱਖਦਾ ਬਾਈ, ਕੋਈ ਖੁਰਾਕ ਬਾਰੇ ਜਾਣਕਾਰੀ ਲੈਣੀ ਆ ਕੋਈ?
ਨਹੀਂ, ਉਹ ਸਾਰੀ ਡਾਈਟ ਜਮਾ, ਮਤਲਬ ਆਪਾਂ ਤੋਂ ਬੱਚਾ ਲੈਂਦਾ ਬੰਦਾ, ਸਾਰੀ ਡਾਈਟ ਪਲੇਨ ਉਹਨੂੰ ਆਪਾਂ ਦੱਸ ਕੇ ਤੋਰਾਂਗੇ ਗਾਂਹ ਵੀ, ਆਪਾਂ ਜਿਵੇਂ ਜਿਵੇਂ ਵੀ ਚੱਲਣਾ ਉਹਨੇ ਹਾਈਟ ਦੇ ਰਿਕਾਰਡਿੰਗ ਵੀ ਉਹ ਸਾਰੀ ਟ੍ਰੀਟਮੈਂਟ ਆਪਾਂ ਦੱਸਾਂਗੇ ਬੰਦੇ ਨੂੰ।
ਜੀ। ਹੂੰ ਹੂੰ ਹਾਂ ਵੀ ਬਾਈ ਹੁਣੀ ਜਿਹੜੇ ਹੈਗੇ ਆ ਨਾ, ਵੀ ਜਿਹੜੀ ਮੇਨ ਗੱਲ ਆ ਜੱਗੇ ਬਾਈ ਹੁਣੀ, ਇਹ ਬਰੀਡਰ ਆ, ਵਪਾਰੀ ਨਹੀਂ ਗੇ ਬਈ, ਇਹ ਆਪ ਬਰੀਡ ਕਰਦੇ ਆ। ਜਿਹੜੇ ਆਪਣੇ ਕੋਲੇ ਹੁੰਦੇ, ਆਪਣੀਆਂ ਕੁੱਤੀਆਂ ਦੇ ਹੁੰਦੇ ਆ, ਉਹ ਜਾਨਵਰ ਹੀ।
ਉਹੀ ਸੇਲ ਕਰਨੇ ਜੀ ਆਪਾਂ, ਮਤਲਬ ਕਿਸੇ ਤੋਂ ਬੱਚਾ ਚੱਕ ਕੇ ਬਹੁਤ ਬੰਦੇ ਕਰਦੇ ਆ, ਜਿਵੇਂ ਬੱਚੇ ਘੱਟ ਰੇਟ ਦੇ ਚੱਕ ਕੇ ਮਾਂ ਪਿਓ ਨਹੀਂ ਦਿਖਾਉਣਾ, ਉਹ ਬੰਦਿਆਂ ਨੂੰ ਗਾਂਹ ਦੀ ਗਾਂਹ ਪੱਚੀ ਤੀਹ ਹਜ਼ਾਰ ਦਾ ਮੜੀ ਜਾਂਦੇ ਆ, ਆਪਾਂ ਉਹ ਕੰਮ ਨਹੀਂ ਕਰਦੇ।
ਹੂੰ ਹੂੰ
ਆਪਦੇ ਖੁਦ ਦੇ ਬੱਚੇ ਜਿਹੜੇ ਘਰੇ ਹੁੰਦੇ ਆ ਉਹੀ ਸੇਲ ਕਰਦੇ ਆ।
ਠੀਕ ਹੈ ਜੀ, ਠੀਕ ਹੈ। ਤੇ ਜੇ ਕਿਸੇ ਵੀ ਸੱਜਣ ਨੂੰ ਨਾ ਬਾਈ ਚਾਹੀਦਾ ਹੋਇਆ ਬੱਚਾ, ਤੇ ਬਾਈ ਤੁਸੀਂ ਬਾਈ ਨੂੰ ਫੋਨ ਕਰ ਲਿਓ।
ਹਾਂਜੀ।
ਤੇ ਜਿਹੜਾ ਬਾਈ ਤੇਰੇ ਕੋਲ ਮੇਲ ਆ ਜੱਗੇ ਬਾਈ, ਉਹ ਵੱਡਾ ਹੋਇਆ ਵਾ ਹਜੇ ਤਾਂ ਉਹ ਸਾਲ ਦਾ, ਉਹ ਕਿਹਦਾ ਕਿਹਦਾ ਉਹ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਉਹ ਜੀ ਆਪਣੀ ਵੱਡੀ ਕੁੱਤੀ ਦਾ ਬੱਚਾ ਗਾ ਤੇ ਬਾਈ ਬਰਗਾੜੀ ਵਾਲੇ ਸਵੇਕ ਕੋਲ ਹੀ ਮੌਜਰ ਕੁੱਤਾ ਗਾ, ਉਹਦਾ ਬੱਚਾ ਜੀ।
ਉਹਦਾ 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 ਬੱਚਾ ਹੈ।
ਹਾਂਜੀ।
ਤੇ ਉਹ ਜਦੋਂ ਹੋ ਜਾਊਗਾ ਵੀ ਉਹਨੂੰ ਵੀ ਦੇ ਦਿਆ ਕਰੋਗੇ, ਉਹਦੀ ਸਰਵਿਸ ਦੇ ਦਿਆ ਕਰੋ ਹਨਾ, ਜਦੋਂ ਵੱਡਾ ਹੋ ਜਾਊਗਾ?
ਹਾਂਜੀ ਜ਼ਰੂਰ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਜਦੋਂ ਜਵਾਨ ਹੋ ਜਾਊਗਾ। ਤੇ ਜੇ ਕਿਸੇ ਵੀ ਵੀਰੇ ਨੇ ਸੰਪਰਕ ਕਰਨਾ ਨਾ, ਬਾਈ ਨਾਲ ਸੰਪਰਕ ਕਰਨਾ ਜਾਂ ਆਉਣਾ, ਤੇ ਬਾਈ ਦਾ ਨੰਬਰ ਨੋਟ ਕਰ ਲਓ। ਹਰਦਾਸਪੁਰਾ ਪਿੰਡ ਆ, ਜ਼ਿਲ੍ਹੇ ਬਰਨਾਲੇ ਦਾ ਪਿੰਡ ਆ। ਬਾਈ ਦਾ ਨੰਬਰ ਨੋਟ ਕਰ ਲਓ ਸੱਜਣੋ। ਜਿਉਂਦੇ ਰਹੋ।